ਇਹ ਆ ਮਿੱਤਰੋ Stallion ਸੂਰਜ ਅਲੀਸ਼ਾਨ ਬਲੱਡ ਲਾਈਨ ਦਾ ਜੀ। ਤਾਂ ਜਿਵੇਂ ਤੂੰ ਬੂਟ ਪਾ ਤੇ ਮੈਂ ਕਹਿਣਾ ਹੁਣ ਖੁਰੀ ਲਵਾਏਗਾ, ਹਟਦਾ ਨਹੀਂ।
ਹਾਂ, ਆਉਂਦਾ ਬਾਬੇ, ਆਉਂਦਾ, ਆਉਂਦਾ ਉਹ।
ਇਹ ਫਾਰਮ ਦੀ ਇੱਕ ਘੋੜੀ ਵਿਕਾਊ ਵੀ ਹੈ ਮਿੱਤਰੋ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਅੱਜ ਜਾਗਰ ਦੀ ਆਪਾਂ ਹਮਰ 'ਚ ਚੱਲੇ ਆ ਭਾਈ। ਹੋਰ ਸਾਰੇ ਠੀਕ ਠਾਕ ਹੋ ਉਮੀਦ ਕਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਾਗਰ ਨੂੰ ਚਾਹਣ ਵਾਲੇ ਲਾਈਕ ਕਰ ਲਓ, ਹਨਾ ਬਾਈ?
ਹਾਂ ਜੀ ਹਾਂ।
ਤੇ
ਅਸੀਂ ਸਵੇਰ ਹੋ ਗਈ, ਅਸੀਂ ਤਾਂ ਬਹੁਤ ਚਿਰ ਦੇ ਸਾਈਕਲ ਭਜਾ ਰਹੇ ਹਾਂ।
ਹਾਂ, ਇਹ ਵਾਕਿੰਗ ਤੇ ਜੋਗਿੰਗ ਤੇ ਜਾਂਦੇ ਹੁੰਦੇ ਸਵੇਰੇ,
ਮੈਂ ਕਿਹਾ ਚੱਲ ਥੋੜੀ ਰਨਿੰਗ, ਜੋਗਿੰਗ ਵਾਕਿੰਗ ਦੋਵੇਂ ਇਕੱਠੀਆਂ ਹੋ ਜਾਂਦੀਆਂ ਨੇ।
ਹੈਨਾ?
ਹਾਂ,
ਇਹ ਬਈ ਜੋਗਿੰਗ ਵਾਕਿੰਗ ਜਾਗਰ ਕਹਿੰਦਾ ਦੋਨੇ ਇਕੱਠੀਆਂ ਹੋ ਜਾਂਦੀਆਂ ਨੇ।
ਹੋ ਜਾਂਦੀਆਂ ਨੇ।
ਅੱਜ ਇਹਨੂੰ ਮੈਨੇ ਵੀਰੇ ਲਾ ਲਓ ਤੁਸੀਂ 150 ਕਿਲੋਮੀਟਰ ਸਾਈਕਲ ਚਲਵਾਇਆ ਸਵੇਰ ਦੇ, ਅਸੀਂ 3 ਵਜੇ ਦੇ ਨਿਕਲੇ ਹੋਏ ਆ, ਹੁਣ ਪਿੰਡ ਪਰਤੇ ਆ।
ਅਸੀਂ ਤਾਂ ਧੁੰਦ ਜੀ ਪੈ ਰਹੀ ਤੀ, ਹੁਣ ਦਿਸਣ ਲੱਗਿਆ।
ਹਾਂ, ਤੇ ਹੁਣ ਜਾਵਾਂਗੇ ਅਸੀਂ ਭਾਈ ਘੋੜੀ ਭਰਾਉਣ ਆਪਣੀ ਬਿੱਲੋ, ਘੋੜੀ ਮੇਟ ਕਰਾਉਣ ਇੱਧਰ ਨੂੰ।
ਇੱਧਰ ਨੂੰ ਮੋੜਦੀ ਏ,
ਹੁਣ ਚੱਲੇ ਹਾਂ ਅਸੀਂ ਜਾਗਰ ਦੀ ਜੈਗੁਆਰ ਲੈਣ, ਹਮਰ ਨੂੰ ਖੜਾ ਕੇ ਜੈਗੁਆਰ ਚੱਕ ਲੈਣੀ ਆ।
ਲੋਕੇਸ਼ਨ ਲਾਈ ਹੋਈ ਹੈ ਸਾਡੀ ਜੈਗੁਆਰ।
ਠੀਕ ਆ,
ਰੂਬੀਕੌਨ ਤਾਂ ਆਪਾਂ ਜਾ ਰਹੇ ਹਾਂ, ਰੂਬੀਕੌਨ ਚ ਤਾਂ ਆਪਾਂ।
ਠੀਕ ਆ। ਤੀ ਭਾਈ ਜਾਗਰ ਦੀ ਹਮਰ। ਲਓ ਜੀ, ਇਹ ਆ ਸਾਡਾ 911। 911 ਦਾ ਵੀ ਪੂਰਾ ਝਾਕਾ ਖੁੱਲ ਗਿਆ ਘੋੜੀ 'ਚ। ਘੋੜੀ ਲੱਦਦੇ ਮਿੱਤਰੋ, ਆਪਾਂ ਲੈ ਕੇ ਚੱਲਦੇ ਆ। ਠੀਕ ਹੈ, ਡਰ ਤਾਂ ਨਹੀਂ ਲੱਗਦਾ? ਕਿਹੜੇ ਘੋੜੇ ਕੋਲ ਲੈ ਕੇ ਚੱਲੇ ਆ, ਕਿਹੜੇ ਫਾਰਮ 'ਚ ਚੱਲੇ ਆ, ਤਕਰੀਬਨ ਘੋੜੇ ਵਾਲੇ ਤਾਂ ਉਹਨਾਂ ਨੂੰ ਸਾਰੇ ਜਾਣਦੇ ਆ, ਪਰ ਉਹਨਾਂ ਦੀਆਂ ਵੀਡੀਓ ਬਹੁਤ ਘੱਟ ਆਈਆਂ ਨੇ YouTube ਦੇ ਉੱਤੇ। ਆਪਾਂ ਉਹਨਾਂ ਦੀ ਕੋਈ ਜਾਣੀ ਕਿ ਵੀਡੀਓ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੂਗੀ, ਹਨਾ? ਪਰ ਅੱਜ ਆਪਾਂ ਬਣਾਵਾਂਗੇ ਮਿੱਤਰੋ। ਘੋੜਾ ਬਹੁਤ ਸੁਨੱਖਾ, ਬਹੁਤ ਸਿਰ ਕੱਢਵੇਂ ਰਿਕਾਰਡ ਬੱਚੇ ਪੈਦਾ ਕੀਤੇ ਆ ਉਸ ਘੋੜੇ ਨੇ ਜਿਹਦੇ ਕੋਲ ਆਪਾਂ ਚੱਲੇ ਆ। ਬਿੱਲੋ ਲੱਦ ਲਈ ਮਿੱਤਰੋ। ਜਿਹੜੇ ਬਾਈ ਦਾ ਟੈਂਪੂ ਆ ਉਹ ਤਾਂ ਕਹਿੰਦੇ ਸਰਪੰਚੀ 'ਚ ਖੜਾ ਹੋ ਗਿਆ, ਹੁਣ ਤਾਂ ਚੱਲ ਲਿਆ ਤੂੰ ਟੈਂਪੂ। ਮੈਨੂੰ ਹੀ ਫੋਨ ਮਾਰ ਦਿੰਦਾ ਬਾਈ ਆਪੇ ਲੈ ਜਾ। ਤੇ ਅੱਜ ਮਾਲਕ ਵੀ ਆਪਾਂ, ਡਰਾਈਵਰ ਵੀ ਆਪਾਂ। ਘੋੜੀ ਮਿਲਾਉਣ ਤੋਂ ਪਹਿਲਾਂ ਮਿੱਤਰੋ ਆਪਾਂ ਕੋਰੋਲੋਨ ਟੀਕਾ ਲਾਵਾਂਗੇ ਘੋੜੀ ਦੇ। ਇਹ ਡਾਕਟਰ ਗੁਰਮੀਤ ਜੀ ਨੇ ਦੱਸਿਆ ਸੀਗਾ ਵੀ ਅੱਧਾ ਘੰਟਾ ਪਹਿਲਾਂ ਤੁਸੀਂ ਟੀਕਾ ਲਾ ਦਿਓ। ਇਹ ਆ ਮਿੱਤਰੋ Stallion ਸੂਰਜ ਅਲੀਸ਼ਾਨ ਬਲੱਡ ਲਾਈਨ ਦਾ ਜੀ, ਕਾਲੇ ਕਾਂਟੇ ਦਾ ਭਾਈ ਆ ਤੇ ਆਪਣੇ ਤੋਂ ਵੀ ਜ਼ਿਆਦਾ ਰਿਕਾਰਡ ਤੋੜ ਬੱਚੇ ਪੈਦਾ ਕੀਤੇ ਆ ਜੀ ਇਸ ਘੋੜੇ ਨੇ। ਅੰਕਲ ਉਹਨਾਂ ਕੋਲੇ ਇਸ ਟਾਈਮ ਇਹਦੀਆਂ ਬਸ਼ੇਰੀਆਂ 64 64 65 65 ਇੰਚੀ ਹੋਈਆਂ ਖੜੀਆਂ ਨੇ। ਬਾਕੀ ਸਾਰੇ ਘੋੜੇ ਪਾਲਕ ਵੀਰਾਂ ਨੂੰ ਇਹਦੇ ਬਾਰੇ ਪਤਾ ਮਿੱਤਰੋ।
ਇਹ ਫਾਰਮ ਮਿੱਤਰੋ ਸਰਦਾਰ ਗੁਰਮੇਲ ਸਿੰਘ ਅੰਕਲ ਜੀ ਦਾ, ਇਹਨਾਂ ਦਾ ਪਿੰਡ ਆ ਮਿਆਲਾਂ, ਜ਼ਿਲ੍ਹਾ ਪਟਿਆਲਾ ਜੀ। ਤੇ ਇਹ ਸਮਾਣੇ ਦੇ ਫਾਰਮ ਜਮਾ ਨਜ਼ਦੀਕ ਆ। ਇੱਧਰ ਇਹਨਾਂ ਦਾ ਸੈਲਰ ਪਾਇਆ ਹੋਇਆ ਤੇ ਇੱਧਰ ਘੋੜੀਆਂ ਦਾ ਫਾਰਮ ਆ। ਸਾਰਾ ਤੁਹਾਨੂੰ ਮੈਂ ਦਿਖਾਉਣਾ, ਸਟੇਬਲ ਦਿਖਾਉਣਾ ਤੇ ਇਹਨਾਂ ਦੇ ਸਾਰੇ ਘੋੜੀਆਂ, ਬੱਚੇ ਸਾਰੇ ਆਪਾਂ ਇਸ ਬਲੌਗ ਦੇ ਵਿੱਚ ਦੇਖਾਂਗੇ। ਆਜੋ ਆਪਾਂ ਇੱਧਰੋਂ ਸ਼ੁਰੂਆਤ ਕਰਦੇ ਹਾਂ। ਇੱਧਰ ਰੱਖੇ ਹੋਏ ਜੀ ਮੁਰਗੇ, ਸ਼ੌਂਕ ਬਹੁਤ ਆ ਅੰਕਲ ਜੀ ਨੂੰ। ਇੱਧਰ ਦੇਖੋ, ਲੈਂਦੇ ਆ ਨਜ਼ਾਰੇ। ਘੋੜੀਆਂ ਇਹਨਾਂ ਕੋਲੇ ਬਹੁਤ ਪੁਰਾਣੀਆਂ ਵੀ ਖੜੀਆਂ ਨੇ, ਪੁਰਾਣਾ ਸਟਾਕ ਵੀ ਦੇਖਣ ਨੂੰ ਮਿਲੂਗਾ। ਬਹੁਤ ਚੰਗੀਆਂ ਚੰਗੀਆਂ ਘੋੜੀਆਂ ਨੇ ਜੀ ਤੇ ਚੰਗੀਆਂ ਘੋੜੀਆਂ ਦੇ ਬਹੁਤ ਚੰਗੇ ਚੰਗੇ ਸੂਰਜ ਦੇ ਬੱਚੇ ਆਏ ਆ। ਆਹ ਘੋੜੀ ਹੈ ਜੀ ਐਡਮ ਦੀ। ਇਹ ਫਾਰਮ ਦੀ ਇੱਕ ਘੋੜੀ ਵਿਕਾਊ ਵੀ ਹੈ ਮਿੱਤਰੋ। ਜੇ ਕਿਸੇ ਵੀਰ ਨੇ ਚੰਗੀ ਘੋੜੀ ਲੈਣੀ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਤੇ ਕਿਰਪਾ ਕਰਕੇ ਟਾਈਮ ਪਾਸ ਵਾਲੇ ਫੋਨ ਨਾ ਕਰਿਓ ਜੀ, ਸਾਰੇ ਕੰਮਕਾਰ ਵਾਲੇ ਬੰਦੇ ਹੁੰਦੇ ਆ। ਤੇ ਇਹ ਘੋੜੀ ਦੀ ਡਿਟੇਲ ਹੈ ਜੀ, ਦਿਲਸ਼ਾਨ ਘੋੜੇ ਦੀ ਬੱਚੀ ਆ ਇਹ। ਹਾਈਟ ਇਹਦੀ 63 ਇੰਚ ਆ, ਮੌਕੇ ਦੀ ਗੱਭਣ ਆ ਇਹ, ਕਾਲੇ ਕਾਂਟੇ ਦੇ ਪੁੱਤ ਤੋਂ। ਚੰਗੀ ਹੈ ਘੋੜੀ। ਤੋਰੀ ਪੈਂਦੇ ਉਧਰ ਨੂੰ।
ਚੱਲ।
ਇੱਧਰ ਬਣਿਆ ਹੋਇਆ ਦੋਸਤੋ Stallion ਸੂਰਜ ਦਾ ਰੂਮ। ਤੇ ਆ ਦੇਖੋ, ਇੱਕ ਬਹੁਤ ਚੰਗਾ ਵਛੇਰਾ ਖੜਿਆ। ਜ਼ਿਆਦਾਤਰ ਆਪਾਂ ਨੂੰ ਇਸ ਫਾਰਮ ਦੇ ਵਿੱਚ ਸੂਰਜ ਦੇ ਬੱਚੇ ਦੇਖਣ ਨੂੰ ਮਿਲਣਗੇ। ਤੇ ਇੱਧਰ ਘੋੜੀਆਂ ਦੇ ਸਟੇਬਲ ਬਣੇ ਹੋਏ ਆ। ਇਹ ਦਾਣੇ ਦਾ ਦੋ ਫਾੜ ਕਰਨ ਵਾਲੀ ਚੱਕੀ ਆ। ਤੇ ਇੱਧਰ ਭਾਈ ਮੱਝਾਂ ਦਾ ਬਣਾਇਆ ਹੋਇਆ ਇਹਨਾਂ ਨੇ, ਮੱਝਾਂ ਦੇ ਨਹਾਉਣ ਵਾਲਾ ਸਿਸਟਮ ਹੈ ਪਰਲੇ ਸਾਈਡ। ਸਾਰੇ ਫਾਰਮ ਦੀ ਤੁਹਾਨੂੰ ਤੁਰ ਫਿਰ ਕੇ ਨਿਗਾਹ ਮਰਾਉਣੇ ਆ ਬਾਈ। ਜ਼ਿਆਦਾਤਰ ਬਰੀਡਿੰਗ ਤੇ ਹੀ ਕੰਮ ਕਰਦੇ ਨੇ। ਦੇਖੋ ਘੋੜੀਆਂ ਕਿੰਨੀਆਂ ਚੰਗੀਆਂ ਖੜੀਆਂ ਨੇ। ਆਹ ਘੋੜੀ ਵੀ ਸੇਲ ਹੈ ਜੀ, ਇਹ ਸੂਰਜ ਦਾ ਵਛੇਰਾ ਮਗਰ ਇਹਦੇ।
ਇਹ ਵੀ ਸੂਰਜ ਦੀ ਆ? ਠੀਕ ਹੈ, ਆਹ ਸੂਰਜ ਦੀ ਵਛੇਰੀ ਆ। ਜੱਸੀ ਵੀਰੇ ਦਾ ਉਰੇ ਨਾਲ ਹੀ ਲੱਗਦਾ ਜੀ ਪਿੰਡ। ਤੇ ਹੋਰ ਜੱਸੀ ਵੀਰੇ, ਆਪਣੇ ਕੋਲੇ ਤਾਂ ਘੋੜੀ ਆ ਹਨਾ, ਉਹ ਵੀ ਸੂਣ ਵਾਲੀ ਆ ਹੁਣ ਐਤਕੀ।
ਵਧੀਆ ਵਧੀਆ। ਹਾਂ, ਇੱਕ ਨੀਲੀ ਚੰਬੀ ਘੋੜੀ ਆ। ਹਾਂ, ਆਹ ਸੂਰਜ ਦੀ ਬਛੇਰੀ ਖੜੀ ਆ।
ਚਲੋ ਪ੍ਰਮਾਤਮਾ ਵਾਧਾ ਕਰੇ। ਹਾਂਜੀ
ਆਹ ਘੋੜੀ ਨਹੀਂ ਹੋਰ ਪਤਾ ਨੀ ਕਿਹਦੇ ਆ, ਆਪਾਂ ਨੂੰ ਇੰਨਾ ਪਤਾ ਨੀ। ਆਹ ਵੀ ਸੂਰਜ ਦੀ ਅੰਦਰ।
ਹਾਂ, ਇਹ ਜਿਹੜੀਆਂ ਵਛੇਰੀਆਂ ਕੱਲ ਬਾਹਰ ਖੜੀਆਂ ਸੀਗੀਆਂ ਉਹੀ ਨੇ ਹਨਾ?
ਹਾਂ ਹਾਂ, ਉਹ ਬਛੇਰੀਆਂ ਆਪਾਂ ਨੂੰ
ਹਾਂ, ਇਹ ਸਾਰੀਆਂ ਵਛੇਰੀਆਂ ਸੂਰਜ ਦੀਆਂ ਨੇ ਜੀ। ਅੰਦਰੋਂ ਜਾ ਕੇ ਦਿਖਾਉਣੇ ਅਸੀਂ।
ਉੱਧਰ ਹੀ ਦਿਖਾਉਂਦੇ ਆ।
ਇਹ ਹੈ ਵਛੇਰਾ ਮਿੱਤਰੋ ਠਾਕਰ ਦਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਇਹ ਵੀ ਸੇਲ ਕਰ ਦੇਣਗੇ। ਇਹ ਸਾਰੀਆਂ ਹੁਣ ਤਾਂ ਸੂਰਜ ਤੇ ਹੀ ਗੱਭਣ ਨੇ ਵੀਰੇ ਹਨਾ?
ਸ਼ਾਇਦ ਹਾਂ, ਵਿੱਚ ਸੂਰਜ ਦੀ
ਹਾਂ, ਜ਼ਿਆਦਾਤਰ ਤਾਂ ਅੰਕਲ ਕਹਿੰਦੇ ਵੀ ਸੂਰਜ ਤੇ ਹੀ ਗੱਭਣ ਨੇ। ਆ ਵਛੇਰੀ ਚੈੱਕ ਕਰੋ ਤੁਸੀਂ।
ਬਛੇਰਾ ਬੱਚਾ ਮੰਗਦਾ
ਵਛੇਰਾ, ਇਹ ਵਛੇਰਾ ਦਿੱਤਾ ਹੋਇਆ ਨੇ, ਵਛੇਰੀ
ਕਿਸੇ ਬਛੇਰੀ ਬਛੇਰੀ ਇਹਦੇ ਮਗਰ। ਆਹ ਵੀ ਸੂਰਜ ਦੀ ਆ।
ਆ ਵੀ ਸੂਰਜ ਦੀ ਹੈ ਬਾਈ। ਇਹ ਸਾਰੀਆਂ ਤਿਆਰ ਕਰ ਰਹੇ ਨੇ ਹੁਣ।
ਆਹ ਖੜੀ ਆ, ਦਿਖਾਤੀ।
ਆਪ ਵੀ ਚੰਗੀਆਂ ਨੇ ਇਹ, ਆਉਣ ਵਾਲੇ ਸਮੇਂ 'ਚ ਬੱਚੇ ਵੀ ਇਹਨਾਂ ਨੇ ਚੰਗੇ ਜੰਮਣੇ ਆ। ਤੇ ਆ ਇਹਨਾਂ ਨੇ ਪੈਡਕ ਸਪੈਸ਼ਲ ਬਣਾਇਆ ਹੋਇਆ ਜੀ, ਕਹਿੰਦੇ ਜਿਹੜੀ ਘੋੜੀ ਸੂੰਦੀ ਆ ਅਸੀਂ ਇਹਦੇ ਵਿੱਚ ਰੱਖ ਲੈਂਦੇ ਆ। ਤੇ ਆਹ ਘੋੜੀ ਦੇ ਵੀ ਦਿਨ ਨੇੜੇ ਲੱਗੇ ਹੋਏ ਮਿੱਤਰੋ। ਇੱਧਰ ਸਾਰੇ ਮਾਰਵਾੜੀ ਕਟਰੂ ਬੱਛਰੂ ਹੈ ਜੀ। ਹੋਰ ਆ ਖੜੀ ਆ ਅਬਲਖ, ਅਬਲਖ। ਤੇ ਆ ਨੌਕਰੀ ਘੋੜੀ ਹੈ ਜੀ, ਮਗਰ ਇਹਦੇ ਬਛੇਰਾ। ਤੇ ਆਹ ਖੜੀ ਆ ਆਪਣੀ ਬਿੱਲੋ। ਤੇ ਫਾਰਮ ਦੇ ਵਿੱਚ ਬਹੁਤ ਚੰਗੇ ਜਾਨਵਰ ਆ ਮਿੱਤਰੋ, ਸਾਰੀ ਸੇਲ ਨੇ, ਸਾਰੇ ਸੇਲ ਵੀ ਨਹੀਂ। ਜੇ ਕਿਸੇ ਵੀਰ ਨੂੰ ਜਾਨਵਰ ਪਸੰਦ ਆਉਂਦਾ ਤਾਂ ਅੰਕਲ ਜੀ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ। ਜੇ ਬਾਈ ਸੂਰਜ ਤੋਂ ਕਿਸੇ ਵੀਰ ਨੇ ਘੋੜੀ ਮੇਟ ਕਰਾਉਣੀ ਹੋਵੇ ਤਾਂ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਿੱਲੋ ਆਪਣੀ ਚਾੜਤੀ ਆਟੋ 'ਚ ਤੇ ਹੋ ਗਈਆਂ ਜਾਣ ਦੀਆਂ ਤਿਆਰੀਆਂ। ਪਿੰਡ ਲੱਗਿਆ ਹੋਇਆ ਮਿਸਤਰੀ, ਜਾ ਕੇ ਮਿਲਦੇ ਹਾਂ ਆਪਾਂ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ ਤੇ ਇੱਧਰ ਚੱਲ ਰਹੀਆਂ ਨੇ ਪੂਰੀਆਂ ਤਿਆਰੀਆਂ। ਇੱਥੇ ਪਾਉਣਾ ਆਪਾਂ ਸ਼ੈੱਡ। ਘੋੜੀ ਆਪਾਂ ਇੱਥੇ ਨਹੀਂ, ਘਰੇ ਨਹੀਂ ਤਾਰਨੀ, ਉੱਥੇ ਹੀ ਆਪਣੀ ਮਾਸੀ ਦੇ ਪਿੰਡ ਫਾਰਮ ਤੇ ਖੜਾ ਕੇ ਆਵਾਂਗੇ। ਦੂਜੀਆਂ ਘੋੜੀਆਂ ਵੀ ਤਕਰੀਬਨ ਉੱਥੇ ਹੀ ਨੇ, ਲਿੱਟੋ, ਪੈਰੀ, ਤੇ ਇਹ ਘੋੜੀ ਵੀ ਉੱਥੇ ਹੀ ਤਾਰਾਂਗੇ ਕਿਉਂਕਿ ਉਰੇ ਧੁੱਪ ਦੇ ਵਿੱਚ ਜਗ੍ਹਾ ਘੱਟ ਆ ਹਜੇ। ਦੇਖੋ ਮੱਝਾਂ ਵੀ ਬਾਹਰ ਹੀ ਨੇ। ਆਹ ਸਿਸਟਮ ਬਣ ਗਿਆ, ਸ਼ੈੱਡ ਬਣ ਗਿਆ ਉਰੇ, ਫਿਰ ਆਪਾਂ ਘੋੜੀਆਂ ਔਰ ਮੱਝਾਂ ਖੜਾ ਦਾਂਗੇ ਤੇ ਉੱਥੇ ਫਾਰਮ ਪਾਉਣਾ ਸਟਾਰਟ ਕਰ ਦਾਂਗੇ। ਜੁਗਨੀ ਉਹਨਾਂ ਨੂੰ ਵੀ ਇੱਧਰ ਧੁੱਪ ਆ ਜਾਂਦੀ ਆ। ਬਸ ਹੁਣ ਤਾਂ ਮਿਸਤਰੀ ਲੱਗ ਗਿਆ, ਜਲਦੀ ਜਲਦੀ ਫਾਰਮ ਬਣ ਜੇ, ਨਾਲੇ ਇਹ ਸੌਖੀਆਂ ਤੇ ਨਾਲੇ ਆਪਾਂ ਸੌਖੇ। ਲੈ ਵੀ ਇੱਧਰ ਵੀਰਾ ਕਰਮਾ ਨਰਮਾਣੇ ਤੋਂ ਵੱਡੀਆਂ ਵੱਡੀਆਂ ਕੋਠੀਆਂ ਦੇ ਠੇਕੇ ਲੈਂਦੇ ਆ ਜੀ ਤੇ ਕੋਠੀਆਂ ਵੀ ਸਰੀ ਪਾਉਂਦੇ ਆ। ਹੋਰ ਵੀਰੇ ਠੀਕ ਠਾਕ ਹੋ?
ਤੇ ਫਾਰਮ ਆਪਾਂ ਘੈਂਟ ਗੱਲਬਾਤ ਬਣਾਉਣੀ ਆ ਵੀ ਜਿਹੜਾ ਚਾਰ ਬੰਦੇ ਆ ਕੇ ਕਿਹਾ ਕਰਨ ਵੀ ਹਾਂ ਭਾਈ ਪਾਇਆ ਕਿਸੇ ਨੇ, ਹਨਾ?
ਠੀਕ ਹੈ ਜੀ।
ਸਿਰੇ ਲਾ ਦਾਂਗੇ ਬਾਈ। ਬਾਈ ਨੂੰ ਵੀ ਹਨਾ ਵੀਡੀਓ ਦੇਖਦੇ ਆ, ਕਹਿੰਦੇ ਘੋੜਿਆਂ ਨਾਲ ਵਧੀਆ, ਮੈਨੂੰ ਵੀ ਕਹਿੰਦੇ ਸ਼ੌਂਕ ਪੈ ਗਿਆ। ਤੇ ਵੀਰੇ ਕਹਿੰਦਾ ਫਾਰਮ ਵੀ ਆਪਾਂ ਸ਼ੌਂਕ ਨਾਲੇ ਪਾਉਣਾ। ਤੇ ਆਹ ਮੁੰਡੇ ਨੂੰ ਤੁਸੀਂ ਜਾਣਦੇ ਹੋ ਭਾਈ, ਮਾੜਾ ਜਿਹਾ ਆਪਣਾ ਮਾਸਕ ਤਾਰਿਓ ਜੀ।
ਮੈਂ ਨਹੀਂ ਤਾਰਦਾ ਯਾਰ, ਤੂੰ ਪਰਾਂ ਹੋ ਗਈ।
ਨਾ ਤਾਰ। ਇਹਦੇ ਨਾਲ ਆਪਾਂ ਕਰਾਵਾਂਗੇ ਤੁਹਾਡੇ ਨਾਲ ਆ ਕੇ ਗੱਲਬਾਤ। ਤੇ ਪਹਿਲਾਂ ਆਪਾਂ ਘੋੜੀ ਤਾਰ ਕੇ ਆਈਏ ਤੇ ਨਾਲੇ ਉੱਥੇ ਭਾਈ ਜਿਹੜਾ ਮੂੰਗਫਲੀ ਦਾ ਟਾਂਗਰ ਲਿਆ ਉਹ ਪਹੁੰਚਾਉਣਾ। ਚੱਲਦੇ ਆਪਾਂ ਪਹਿਲਾਂ ਖੇਤ ਤੇ ਫੇਰ ਬਰਸਟ। ਭਾਣਜਾ ਤੇ ਭਾਣਜੀ ਜਿੱਧਰ ਮਰਜੀ ਹੱਕ ਲਓ ਇਹਨਾਂ ਨੂੰ, ਇਹ ਨਹੀਂ ਦਬਦੇ। ਮੋਟਰਸਾਈਕਲ ਚੱਕ ਲਓ, ਸਾਈਕਲ ਚੱਕ ਲਓ, ਗੱਡੀ, ਇਹਨਾਂ ਨੇ ਜਿੱਦ ਕਰਨੀ ਉਹ ਕਰਨੀ। ਆਜੋ ਆਜੋ, ਨੀਚੇ ਆਜੋ। ਚੱਕ ਕੇ ਸ਼ਟਰ ਹੁਣ ਆਪਾਂ ਘੋੜੀਆਂ ਦੇ ਖਾਣ ਵਾਸਤੇ ਪਾਉਣ ਲੈ ਕੇ ਚੱਲਦੇ ਆ ਮਿੱਤਰੋ। ਮੂੰਗਫਲੀ ਦਾ ਟਾਂਗਰ ਲੱਦ ਲਿਆ ਆਪਾਂ। ਤੇ ਇਹ ਮੁੰਡੇ ਚੌਹੜ ਤੋਂ ਆ ਜੀ। ਇਹ ਆ ਆਪਣੇ ਜੋਧੇ ਦਾ ਭਾਈ ਰਵੀ। ਇਹ ਮੁੰਡਿਆਂ ਨੇ ਵੀ ਘੋੜੀ ਰੱਖੀ ਹੋਈ ਆ ਬਾਈ ਇੱਕ ਵਛੇਰਾ, ਤੇ ਇਹ ਵੀ ਟਾਂਗਰ ਲੈਣ ਆਏ ਸੀਗੇ। ਤਾਰੋ ਬਾਈ ਘੋੜੀ। ਪੌਨੀਆਂ ਦਾ ਜੋੜਾ। ਸੰਦੀਪ ਫੈਰੀਅਰ ਪਟਿਆਲੇ ਤੋਂ ਕਹਿੰਦੇ ਮਿਹਨਤ ਕਰਦਾ ਰਹੇ ਬੰਦਾ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ। ਬਹੁਤ ਬਹੁਤ ਮੁਬਾਰਕਾਂ ਵੀਰੇ। ਮੁਬਾਰਕਾਂ ਕਿਹੜੀ ਗੱਲ ਦੀਆਂ ਮਿੱਤਰੋ, ਬਾਈ ਨੇ ਗੱਡੀ ਲੈ ਲਈ ਹੈ ਜੀ।
ਬਿਲਕੁਲ ਬਾਈ।
ਤੇ ਵਧਾਈਆਂ ਵੀਰੇ।
ਸਿਰ ਤੇ ਹੀ ਆ ਬਾਈ।
ਚਲੋ ਪ੍ਰਮਾਤਮਾ ਮਿਹਰ ਕਰੇ ਹਨਾ ਵੀਰੇ, ਤੁਸੀਂ ਮਿਹਨਤ ਕਰਦੇ ਹੋ ਇੰਨੀ। ਅੱਜ ਕਰਾਉਣੇ ਆ ਮਿੱਤਰੋ ਆਪਾਂ ਪੈਰ ਬਿੱਲੋ ਦੇ ਵੀ ਕਰਾਉਣੇ ਆ ਤੇ ਇੱਕ ਆਪਣੀ ਨੁਕਰੀ ਰਾਣੋ ਦੇ ਵੀ ਕਰਾਉਣੇ ਆ। ਵੀਰਾ ਸਿੱਧਾ ਇੱਥੇ ਹੀ ਆ ਗਿਆ ਜੀ ਫਾਰਮ ਤੇ, ਪਹਿਲਾਂ ਇਹਦੇ ਕਰਾਈਏ ਆਪਾਂ। ਲੈ ਵੀ ਗਰਮ ਗਰਮ ਸਮੋਸੇ ਚਟਨੀ ਨਾਲ, ਕਹਿੰਦੇ ਸੰਦੀਪ ਦੀ ਖੁਸ਼ੀ ਦੇ ਵਿੱਚ ਇਹ ਆਉਂਦਾ ਬੜੇ ਲੇਟ ਆ, ਇਹ ਘੁੰਮਦਾ ਫਿਰੀ ਜਾਂਦਾ ਸਾਰੇ ਪੰਜਾਬ 'ਚ। ਹੁਣ ਤਾਂ ਦੂਰ ਦੂਰ ਤੱਕ ਜਾਣ ਲੱਗ ਗਏ ਹਨਾ ਵੀਰੇ? ਹੁਣ ਤਾਂ ਪ੍ਰਮਾਤਮਾ ਨੇ ਵਧੀਆ, ਹਾਂ, ਕੰਮ ਵੀ ਸੋਹਣਾ ਕਰਦਾ ਵੀਰੇ, ਜਿਹੜਾ ਕੰਮ ਸੋਹਣਾ ਜਦੋਂ ਲੋਕ ਦੇਖਦੇ ਆ ਫੇਰ ਹੀ ਪਤਾ ਲੱਗਦਾ ਹਨਾ। ਕਿਉਂ ਸੰਦੀਪ, ਸੁਲਤਾਨ ਕਿਵੇਂ ਐ?
ਬਾਈ ਪੂਰਾ ਖਤਰਨਾਕ ਆ।
ਸੰਦੀਪ ਵੀਰਾ ਕਹਿੰਦਾ ਭਾਈ ਮੈਂ ਸਾਰੀਆਂ ਘੋੜੀਆਂ ਦੇ ਪੈਰ ਕਰ ਦੂੰ, ਪਰ ਇਹਦੇ ਚੋਬਰ ਦੇ ਨਹੀਂ ਹੋਣੇ, ਨਾ ਇਹ ਪੈਰ ਕਰਾਵੇ, ਜਾਨ ਹੀ ਵਾਲੀ ਆ। ਇਹਨੂੰ ਛੱਡ ਕੇ ਆ ਰਹੇ ਹਾਂ ਭਾਈ ਹੁਣ ਆਪਾਂ ਪਿੰਡ ਸੌਜੇ। ਚਲੋ ਜੀ ਲੱਦੋ।
ਚੱਕ ਕੇ ਚੜਾ ਲਓ।
ਇਹ ਗੋਦੀ ਚੱਕ ਹੀ ਮਾਰਦੇ ਨੇ ਛਾਲ ਇਹਨੂੰ ਵਿੱਚ, ਜਿਵੇਂ ਜਵਾਕ ਨੂੰ ਖਿੱਚੀ ਫਿਰਦੇ ਆ। ਇਹਨੂੰ ਉਹ ਪਿੱਛੇ ਛੱਡਿਆ ਉੱਧਰ ਖੁੱਲ੍ਹਾ। ਆ ਮਾਰਦਾ ਇਮਰਾਨ ਬੜਕਾਂ ਮਿੱਤਰੋ। ਇਮਰਾਨ।
ਫਾਰਮ 'ਚ ਸਪੈਸ਼ਲ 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 ਕਮਰਾ ਬਣਾਉਣਾ ਇਹਦਾ ਸਪੈਸ਼ਲ। ਠੀਕ ਬਾਈ ਜੀ। ਬਣਾਤੀ ਗੱਲ। ਗੱਲ ਕਿਵੇਂ ਨਾ ਬਣੇ ਜਿੱਥੇ ਸੰਦੀਪ ਆ ਜੇ। ਸਹੀ ਗੱਲ ਹੈ। ਮਸਲਾ ਵੀ ਹੋ ਜਾਂਦਾ। ਦੇਖੋ ਬਾਈ, ਪਿਛਲੇ ਪੈਰ ਹੋ ਗਏ ਦੋਨੇ। ਤੂੰ ਬੈਠਣਾ ਘੋੜੀ ਤੇ ਓਏ? ਆ ਜਾ, ਹੈਲੋ ਕਰ, ਹੈਲੋ। ਨੁਕਰੀ ਘੋੜੀ ਦੇ ਮਿੱਤਰੋ ਜਿਹਤੋਂ ਆਪਾਂ ਲਈ ਸੀ ਬਾਈ ਤੋਂ, ਉਦੋਂ ਦੀ ਖੁਰੀਆਂ ਲੱਗੀਆਂ। ਦੇਖੋ ਸਰੀਏ ਨੂੰ ਵੈਲਡ, ਸਰੀਏ ਨੂੰ ਸੌਰੀ ਵਿੰਗਾ ਕਰਕੇ ਉਹ ਉਧਰ ਚੰਡੀਗੜ੍ਹ ਕੰਨੀ ਇਹ ਖੁਰੀ ਲੱਗਦੀ ਆ, ਪਰ ਜਿਹੜੀਆਂ ਬਾਈ ਖੁਰੀਆਂ ਰੱਖਦਾ ਉਹ ਇੰਪੋਰਟਡ ਖੁਰੀਆਂ ਹੁੰਦੀਆਂ ਨੇ ਵਧੀਆ। ਤੇ ਉਹ ਖੁਰੀਆਂ ਇਹਦੇ ਜਾਣੀ ਕਿ ਅਗਲੀ ਵਾਰ ਲਵਾਵਾਂਗੇ, ਹਜੇ ਪੈਰ ਦੀ ਸੈਟਿੰਗ ਬਣ ਜੂ ਵੀਰਾ ਕਹਿੰਦਾ। ਜਿਪਸੀ ਕਹਿੰਦਾ ਦਿਨ ਕੱਟ ਲੈ ਯਾਰਾਂ ਦੇ ਘਰੇ ਚਾਰ, ਉਹਨਾਂ ਨੇ ਤੈਨੂੰ ਲੈ ਜਾਣਾ ਜਿਹਨੇ ਖਰੀਦ ਲਿਆ। 16 ਤਰੀਕ ਨੂੰ ਭਾਈ ਇਹਨੂੰ ਲੈ ਜਾਣਾ। ਰਾਣੋ ਦੇ ਵੀ ਮਿੱਤਰੋ ਖੁਰੀਆਂ ਲਵਾਵਾਂਗੇ। ਇੱਧਰ ਜਿਪਸੀ ਖਾਂਦਾ ਚੋਕਰ। ਕਿਵੇਂ ਜਾਗਰ? ਜਾਗਰ ਤਾਂ ਅੱਜ ਪਰਾਂ ਪਰਾਂ ਭੱਜ ਰਿਹਾ, ਕਹਿੰਦਾ ਲੋਕ ਮਜ਼ਾਕ ਕਰੀ ਜਾਂਦੇ ਨੇ ਵੀ ਜਾਗਰਾ ਕੁਛ ਖਾਣਾ ਓਏ ਜਿਹੜਾ ਇੰਨਾ ਬੋਲਦਾ। ਦੇਖੋ ਇਹਦੇ ਮੂੰਹ ਤੋਂ ਤਾਂ ਭਾਈ ਮਾਸਕ ਹੀ ਨਹੀਂ ਉਤਰਦਾ ਹੈਗਾ।
ਓਕੇ।
ਹੈਲੋ, ਆ ਰਿਹਾ ਪਾਪਾ। ਬਾਈ ਦਾ ਕੰਮ ਬਹੁਤ ਸੋਹਣਾ ਮਿੱਤਰੋ, ਪੂਰੇ ਪੰਜਾਬ 'ਚ ਹੀ ਕੰਮ ਕਰਦੇ ਆ। ਜੇ ਕਿਸੇ ਵੀਰ ਕੋਲੇ ਕੋਈ ਬੰਦਾ ਨਹੀਂ ਪਹੁੰਚਦਾ, ਤੁਸੀਂ ਪੰਜ ਸੱਤ ਘੋੜੀਆਂ ਕਰਕੇ ਤਾਂ ਬਾਈ ਨੂੰ ਫੋਨ ਕਰ ਸਕਦੇ। ਦੂਰ ਇੱਕ ਅੱਧੀ ਘੋੜੀ ਤੇ ਖਰਚਾ ਬਹੁਤ ਪੈ ਜਾਂਦਾ ਜੀ। ਬਾਕੀ ਪਟਿਆਲਾ ਜ਼ਿਲ੍ਹਾ, ਸਮਾਣਾ, ਰਾਜਪੁਰਾ, ਇੱਧਰ ਜਦੋਂ ਮਰਜ਼ੀ ਲੋਕਲ ਬਾਈ ਨੂੰ ਫੋਨ ਕਰ ਦਿਓ। ਲੋਕੇਸ਼ਨ ਆ ਵੀਰੇ ਦੀ ਪਟਿਆਲਾ। ਕੰਮ ਪੂਰਾ ਤੁਹਾਨੂੰ ਸਾਫ਼ ਸੁਥਰਾ ਮਿਲੂਗਾ। ਤੇ ਬਾਕੀ ਵੀਰਾ ਗਾਈਡ ਬਹੁਤ ਕਰਦਾ, ਜਿਹੜੀ ਮੇਨ ਗੱਲ ਆ ਜੀ ਮੈਂ ਦੇਖੀ ਆ, ਨਾਲ ਮਾਲਕ ਨੂੰ ਦੱਸਦੇ ਰਹਿੰਦੇ ਵੀ ਆਹ ਫੁੱਟ ਪੈਂਚਰ ਆ, ਆਹ ਉਰੇ ਇਹ ਦਵਾਈ ਪਊਗੀ, ਕਿਉਂਕਿ ਬੰਦੇ ਨੂੰ ਐਕਸਪੀਰੀਅੰਸ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ ਹੈ ਜੀ, ਤਾਂ ਹੀ ਬੰਦਾ ਦੂਜੇ ਬੰਦੇ ਨੂੰ ਦੱਸ ਸਕਦਾ। ਹਾਂਜੀ ਜਾਗਰ ਜੀ।
5 ਨੰਬਰ ਦਾ ਪੌੜਾ ਆਪਣੀ ਹਾਰਸ ਦਾ।
ਹਾਂਜੀ, ਆਪਣੀ ਰਾਣੋ ਦਾ।
ਠੀਕ ਆ, ਜਿਪਸੀ ਦੇ ਵੀ ਇੰਨੇ ਨੰਬਰ ਦਾ ਲੱਗ ਜੂਗਾ, ਦੇਖੀ ਲਾ ਕੇ ਦੇਖ ਲੈ ਜੇ।
ਜਿਪਸੀ ਦਾ ਪੈਰ ਤੇ ਤਾਂ ਬਾਹਲਾ ਵੱਡਾ, ਉਹਦੇ ਤਾਂ ਪਾ ਕੇ ਦੇਖ, ਉਹਦੇ ਤਾਂ ਜਿਵੇਂ ਤੂੰ ਬੂਟ ਪਾ ਤੇ ਮੈਂ ਕਹਿਣਾ ਹੁਣ ਖੁਰੀ ਲਵਾਏਗਾ ਹਟਦਾ ਨਹੀਂ।
ਹਾਂ, ਆਉਂਦਾ ਬਾਬੇ, ਆਉਂਦਾ ਆਉਂਦਾ। ਓਏ ਆ ਗਿਆ, ਲੈ ਆ ਗਿਆ ਉਹ ਤੇਰੇ ਤਾਂ। ਇਹ ਤਾਂ ਜਿਪਸੀ ਹੈ, ਜਿਪਸੀ।
ਹੋਰ ਗੁਰਦਿੱਤਾ, ਅੱਜ ਐਡੇ ਐਡੇ ਬੈਟਰੀਆਂ ਲਾਈਆਂ ਨੇ ਅੱਖਾਂ ਤੇ, ਨਿਗਾਹ ਘਟ ਗਈ?
ਹੋਰ ਇੱਕ ਦਾ ਇੱਕ ਨੰਬਰ, ਇੱਕ ਅੱਖ ਦਾ ਡੇਢ ਨੰਬਰ, ਸਾਡੀ ਵੀ
ਇਹ
ਜੱਸੀ ਖਾਸੀ ਘਟ ਗਈ।
ਸਾਲੀ ਲੱਗ।
ਹਾਂ, ਇਹ ਬਾਈ ਆਪਣਾ ਭਰਾ ਕਰਮਾ ਆ, ਨਰਮਾਣੇ ਵਾਲਾ ਮਿਸਤਰੀ।
ਕਰਮਾ ਟੌਪਰ
ਇਹਨਾਂ ਨੇ ਮੰਨੂ ਸ਼ਰਮਾ ਦਾ ਫਾਰਮ ਪਾਇਆ, ਬਹੁਤ ਘੈਂਟ ਕਾਰੀਗਰ ਨੇ।
ਹਾਂ, ਬਾਈ ਨਹੀਂ ਪਾਇਆ ਬਾਈ ਫਾਰਮ। ਤੇ ਇੱਕ ਕਰਮਾ ਟੌਪਰ ਕਬੱਡੀ ਦਾ ਖਿਡਾਰੀ ਤੇ ਇੱਕ ਕਹਿੰਦੇ ਕਰਮਾ ਟੌਪਰ ਮਿਸਤਰੀ ਹੈ।
ਉਹ ਕਬੱਡੀ ਦਾ ਗਾਣੂ ਦੀ,
ਹਾਂ, ਇੱਕ ਸਿੰਗਰ ਵੀ ਹੋਇਆ।
ਦੋਨਾਂ ਦਾ ਸਿਰੇ ਤੇ ਹੀ ਨਾਮ ਚੱਲਿਆ।
ਹਾਂ, ਕਰਮਾ।
ਕਬੱਡੀ ਦਾ ਗਾਣੂ ਦੀ, ਉਹ ਗਾਣੇ ਲਿਖਦਾ ਦੀ।
ਹਾਂ, ਕਰਮਾ ਟੌਪਰ ਉਹ ਤਾਂ ਫਿਰ ਹੁਣ ਵੀ ਹੈਗਾ ਨਾਭੇ ਦਾ ਉਹ ਤਾਂ।
ਹਾਂ, ਪਰ ਉਹ ਤਾਂ ਹੈਗਾ ਗਾ, ਪਰ ਕੋਈ ਕਬੱਡੀ ਦਾ ਕਰੀ ਹੈਗਾ ਦੀ ਮੈਨੂੰ।
ਇੱਕ ਕਰਮਾ ਟੌਪਰ ਕਬੱਡੀ ਦਾ ਖਿਡਾਰੀ ਵੀ ਸੀ।
ਇਹਨੂੰ ਨੌਲੇਜ ਨਹੀਂ ਹੈਗੀ ਇੰਨੀ।
ਤੇ ਲੈ ਬਾਈ ਮਿਸਤਰੀ ਨੇ ਖਿੱਚਤਾ ਕੰਮ ਮਿੱਤਰੋ, ਚੱਕ ਤੇ ਫੱਟੇ ਪੂਰੇ। ਜਦੋਂ ਆਹ ਸੈੱਟ ਵੀ ਬਣੂਗਾ ਇਹ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਬਾਕੀ ਸਾਨੂੰ ਐਵੇਂ ਆ ਜਲਦੀ ਜਲਦੀ ਅਸੀਂ ਇੱਧਰ ਕਰ ਦਈਏ। ਤੇ ਪਰਾਂ ਤਾਂ ਸਾਡੇ ਕੋਲੇ ਬਾਈ ਕਹਿੰਦਾ ਵੀ ਲੇਬਰ ਪੂਰੀ ਹੈ।
ਬਾਈ ਲੱਖ ਠੇਕਾ ਹੀ ਆ ਉਧਰ।
ਹਾਂ, ਉਧਰ ਵੀਰੇ ਨੂੰ ਠੇਕਾ ਤੇ ਉਧਰ ਵੀਰਾ ਕਹਿੰਦਾ ਵੀ ਆਪਾਂ ਦਿਨਾਂ 'ਚ ਕੰਮ ਚੱਕ ਦੇਣਾ। ਤੁਸੀਂ ਤਾਂ ਦੇਖਦੇ ਰਹੋ, ਅੱਖ ਝਮਕੀ ਕੰਧ ਖਿੱਚਤੀ, ਅੱਖ ਝਮਕੀ ਕੰਧ ਖਿੱਚਤੀ, ਠੀਕ ਹੈ,
ਤੇ ਦਿੱਤੀ ਧਮਕੀ, ਕੰਧ ਖਿੱਚਤੀ। ਅੱਖ ਚਮਕੀ, ਲੇਬਰ ਨੂੰ ਧਮਕੀ, ਕੰਧ ਖਿੱਚਤੀ। ਅੱਖ ਚਮਕੀ।
ਕੰਧ ਖਿੱਚਤੀ।
ਤੇ ਕਿਵੇਂ ਲੱਗਿਆ ਦੋਸਤੋ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।